ਸਾਢੇ ਤੇਰਾਂ ਮਰਲੇ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਪਰਿਵਾਰ ਤੇ ਹਮਲਾ, ਦੋ ਔਰਤਾਂ ਸਮੇਤ ਚਾਰ ਜ਼ਖਮੀ, ਮਾਮਲੇ ਦੀ ਜਾਂਚ ਕਰ ਰਹੀ ਹੈ ਪੁਲਿਸ। ਮਮਦੋਟ ਦੇ ਨੇੜਲੇ ਪਿੰਡ ਹਜ਼ਾਰ ਸਿੰਘ ਵਾਲਾ ਵਿੱਚ ਸਾਢੇ ਤੇਰਾਂ ਮਰਲੇ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਇੱਕ ਧਿਰ ਨੇ ਦੂਜੇ ਧਿਰ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਦੋ ਔਰਤਾਂ ਸਮੇਤ ਚਾਰ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਮਮਦੋਟ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਮਮਦੋਟ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਹਸਪਤਾਲ 'ਚ ਦਾਖਲ ਹਜ਼ਾਰਾ ਸਿੰਘ ਵਾਲਾ ਦੇ ਵਾਸੀ ਜਰਨੈਲ ਸਿੰਘ ਪੁੱਤਰ ਮਹਿੰਦਰ ਸਿੰਘ ਨੇ ਦੱਸਿਆ ਕਿ ਲਗਭਗ ਦੋ ਮਹੀਨੇ ਪਹਿਲਾਂ ਸਰਕਾਰੀ ਰੇਟ ਤੇ ਉਸਨੇ ਸਾਢੇ ਤੇਰਾਂ ਮਰਲੇ ਦਾ ਪਲਾਟ ਇੱਕ ਖਰੀਦਿਆ ਸੀ, ਜਿਸ ਦੀ ਰਜਿਸਟਰੀ ਅਤੇ ਗਿਰਦਾਵਰੀ ਸਭ ਉਸ ਦੇ ਨਾਮ ਤੇ ਹੈ। ਜਰਨੈਲ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਜ਼ਮੀਨ ਵੇਚਣ ਵਾਲੀ ਔਰਤ ਦੀ ਇੱਕ ਹੋਰ ਭੈਣ ਆਈ ਅਤੇ ਉਕਤ ਪਲਾਟ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਜਰਨੈਲ ਸਿੰਘ ਨੇ ਦੱਸਿਆ ਕਿ ਬੀਤੇ ਦਿਨੀ ਕੱਲ੍ਹ ਰਾਤ ਉਕਤ ਔਰਤ ਆਪਣੇ ਹੋਰ ਸਾਥੀਆਂ ਨਾਲ ਉਸਦੇ ਪਲਾਟ ਤੇ ਆਈ, ਜਿਸ ਨੂੰ ਉਸ ਨੇ ਚਾਰ ਦੀਵਾਰੀ ਕੀਤੀ ਹੋਈ ਸੀ। ਔਰਤ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਚਾਰ ਦੀਵਾਰੀ ਤੋੜ ਦਿੱਤੀ ਅਤੇ ਅੰਦਰ ਪਿਆ ਸਮਾਨ ਕੁਝ ਚੋਰੀ ਕਰ ਲਿਆ। ਉਸ ਨੂੰ ਇਸ ਬਾਰੇ ਪਤਾ ਲੱਗਾ ਤਾਂ ਮੌਕੇ ਤੇ ਪਹੁੰਚ ਗਿਆ ਤੇ ਉਕਤ ਸਾਰੇ ਲੋਕਾਂ ਨੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਉਹ ਖੁਦ, ਉਸ ਦੀ ਪਤਨੀ, ਪੁੱਤਰ ਅਤੇ ਧੀ ਜ਼ਖਮੀ ਹੋ ਗਏ। ਸਾਰਿਆਂ ਨੂੰ ਇਲਾਜ ਲਈ ਮਮਦੋਟ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਮਾਮਲੇ ਸੰਬੰਧੀ ਮਮਦੋਟ ਥਾਣੇ ਦੇ ਇੰਚਾਰਜ ਇੰਸਪੈਕਟਰ ਗੁਰਵਿੰਦਰ ਕੁਮਾਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਅਜੇ ਤੱਕ ਐਮ ਐਲ ਆਰ ਨਹੀਂ ਮਿਲੀ ਹੈ। ਐਮ ਐਲ ਆਰ ਮਿਲਣ ਤੋਂ ਬਾਅਦ ਬਿਆਨ ਦਰਜ ਕੀਤਾ ਜਾਵੇਗਾ ਅਤੇ ਮਾਮਲਾ ਦਰਜ ਕੀਤਾ ਜਾਵੇਗਾ।
ਜੀ, ਕਿੱਥੋਂ ਦੇ ਰਹਿਣ ਵਾਲੇ, ਕੀ ਮਾਮਲਾ ਹੈ?
ਮੈਂ ਜਰਨੈਲ ਸਿੰਘ ਪੁੱਤਰ ਮਹਿੰਦਰ ਸਿੰਘ, ਪਿੰਡ ਹਜ਼ਾਰਾ ਸਿੰਘ ਦਾ ਰਹਿਣ ਵਾਲਾ ਹਾਂ ਅਤੇ ਰਾਤ ਨੂੰ ਸਾਢੇ ਨੌ ਵਜੇ ਦੇ ਕਰੀਬ ਮੰਗਲ ਸਿੰਘ, ਗੁਰਮੁਖ ਸਿੰਘ ਅਤੇ ਹੋਰ ਨੌ ਦਸ ਬੰਦੇ ਨਾਲ ਲੈ ਕੇ ਸਾਡੀ ਜਿਹੜੀ ਮੱਝਾਂ ਵਾਲੀ ਹਵੇਲੀ ਹੈ, ਉਸ ਦੇ ਵਿੱਚ ਆ ਕੇ ਇਹਨਾਂ ਨੇ ਸਾਡੇ ਉੱਤੇ ਹਮਲਾ ਕੀਤਾ ਅਤੇ ਮੈਨੂੰ ਸੱਟਾਂ ਮਾਰੀਆਂ ਅਤੇ ਮੇਰੇ ਘਰ ਵਾਲੀ, ਮੇਰੇ ਬੇਟੇ ਨੂੰ। ਅਤੇ ਉਸ ਤੋਂ ਬਾਅਦ ਫਿਰ ਸੁਬਾਹ ਆ ਕੇ ਇਹਨਾਂ ਨੇ ਕੰਧਾਂ ਢਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਹੈ। ਕਾਗਜ਼ ਪੱਤਰ ਸਾਡੇ ਨਾਮ ਹਨ, ਇੰਤਕਾਲ ਸਾਡੇ ਨਾਮ ਹੈ, ਜਮ੍ਹਾਂਬੰਦੀ ਸਾਡੇ ਨਾਮ ਚੱਲ ਰਹੀ ਹੈ। ਇਹ ਤਕਸੀਮ ਦਾ ਨਕਸ਼ਾ, ਇਹ ਵੀ ਸਾਡੇ ਕੇਸ ਚੱਲ ਰਿਹਾ ਹੈ। ਤੇਰਾਂ ਮਰਲੇ, ਸਾਢੇ ਤੇਰਾਂ ਮਰਲੇ ਜਿਹੜੀ ਜ਼ਮੀਨ ਸੰਤੋ ਅਤੇ ਸੋਨਾ ਸਿੰਘ ਤੋਂ ਡੇਢ ਮਹੀਨਾ ਪਹਿਲਾਂ ਆਪਦੇ ਨਾਮ ਇੰਤਕਾਲ ਵਗੈਰਾ ਸਭ ਕਰਵਾ ਲਿਆ ਹੈ ਅਤੇ ਹੁਣ ਮੰਗਲ ਸਿੰਘ, ਗੁਰਮੁਖ ਸਿੰਘ, ਗੁਰ- ਅਹ ਪੁੱਤਰਾਂ ਦਾ ਮਹਿਕ ਸਿੰਘ ਵਾਸੀ ਮੋਹਰ ਸਿੰਘ ਅਹ ਵਾਲਾ, ਮੋਹਰ ਸਿੰਘ ਵਾਲੀ ਬਸਤੀ, ਅਤੇ ਅ, ਗੁਰਦੀਪ ਸਿੰਘ, ਕਸ਼ਮੀਰ ਸਿੰਘ ਪੁੱਤਰਨ ਮਹਿਰ ਸਿੰਘ, ਸਾਰਾ ਪਰਿਵਾਰ ਅਤੇ ਕੁਛ ਨੌ ਦਸ ਬੰਦਿਆਂ ਨੇ ਆ ਕੇ ਸਾਡੀ ਹਵੇਲੀ ਵਿੱਚ, ਅਸੀਂ ਮੱਝਾਂ ਨੂੰ ਦੇਖਣ ਗਏ ਸੀ ਅਤੇ ਇਹ ਸਾਰੇ ਬੰਦਿਆਂ ਨੇ ਆ ਕੇ ਸਾਡੇ ਗਲ ਪੈ ਗਏ ਤੇ ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਸੱਟਾਂ ਮਾਰੀਆਂ। ਮਸਾਂ ਰੌਲਾ ਪਾਉਣ ਤੇ ਲੋਕਾਂ ਨੇ ਆ ਕੇ ਸਾਨੂੰ ਬਚਾਇਆ। ਸਾਡੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਹਨ। ਸਾਡੇ ਨਾਮ ਸਾਰਾ ਕੁਝ ਹੈ। ਸਾਨੂੰ ਇਨਸਾਫ ਦੀ ਗੁਹਾਰ ਚਾਹੀਦੀ ਹੈ।
ਇਹ ਜਿਹੜੇ ਕਬਜ਼ਾ ਕਰਨਾ ਚਾਹੁੰਦੇ ਨੇ, ਇਹ ਕੀ ਲੱਗਦੇ ਨੇ ਉਹਨਾਂ ਜਿਨ੍ਹਾਂ ਤੋਂ ਤੁਸੀਂ ਲਈ ਹੈ?
ਇਹ ਉਹ ਦੋਵੇਂ ਸਕੀਆਂ ਭੈਣਾਂ ਸੀ।
ਇਹਨਾਂ ਦੇ ਕੀ ਕੀ- ਕੀ ਵਿੱਚ ਰੋਲ ਹੈਗਾ ਜਿਹੜੇ ਜਿਨ੍ਹਾਂ ਨੇ ਤੁਹਾਡੇ ਨਾਲ ਝਗੜਾ ਕੀਤਾ?
ਇਹਨਾਂ ਦੀ ਪਤਾ ਨਹੀਂ ਜ਼ਮੀਨ ਬਚਦੀ ਹੈ ਕਿ ਨਹੀਂ ਬਚਦੀ, ਸਾਨੂੰ ਨਹੀਂ ਇਸ ਗੱਲ ਦਾ ਪਤਾ, ਪਰ ਇਹਨਾਂ ਦੀ ਜ਼ਮੀਨ ਪੱਚੀ ਮਰਲੇ ਹੈ। ਇਹ ਐਵੇਂ ਆ ਕੇ ਸਾ- ਸਾਢੇ ਤੇਰਾਂ ਮਰਲਿਆਂ ਦੇ ਵਿੱਚ ਆ ਕੇ ਐਵੇਂ ਰੌਲਾ ਪਾਉਂਦੇ ਆ। ਨਾ ਹੀ ਇਹਨਾਂ ਦਾ ਕੋਈ ਕਬਜ਼ਾ ਅੱਜ ਤੱਕ ਹੈਗਾ ਸੀ, ਨਾ ਹੈਗਾ।
ਇਹ ਜਿਹੜੀ ਤੁਸੀਂ ਉਹਦੀ ਜਿਹੜੀ ਜ਼ਮੀਨ ਤੁਸੀਂ ਲਈ, ਉਹਦੀ ਰਜਿਸਟਰੀ ਕਰਾਈ, ਇੰਤਕਾਲ ਕਰਾਇਆ?
ਹਾਂਜੀ ਹਾਂਜੀ, ਸਭ ਕੁਝ ਸਾਡੇ ਨਾਮ ਹੈ ਜੀ। ਸਾਡੀਆਂ ਕੰਧਾਂ ਤੇ ਸ਼ੈੱਡ, ਟੋਕਾ ਸਭ ਕੁਝ ਉੱਤੇ ਹੈਗਾ ਹੈ। ਪਾਣੀ ਵਾਲੀ ਪਾਈਪ ਵੀ ਹੈਗੀ ਹੈ। ਛੇ ਫੁੱਟ ਉੱਚੀਆਂ ਦੀਵਾਰਾਂ ਕੀਤੀਆਂ ਹੋਈਆਂ ਸਨ। ਬਹੁਤ ਜ਼ਿਆਦਾ ਨੁਕਸਾਨ ਇਹਨਾਂ ਨੇ ਕੀਤਾ ਸੀਗਾ। ਸ਼ੈੱਡ ਵੀ ਤੋੜਿਆ ਹੈ। ਮੀਟਰ ਵੀ ਵਿੱਚ ਲੱਗਿਆ ਹੋਇਆ ਬਿਜਲੀ ਵਾਲਾ ਮੇਰੇ ਨਾਮ ਪਰ, ਉਹ ਵੀ।